ਸਤਿ ਸ਼੍ਰੀ ਅਕਾਲ ਜੀ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਇਸ ਵੇਲੇ ਅਸੀਂ Dabwali ਇਲਾਕੇ ਦੇ ਵਿੱਚ ਖੜੇ ਹੋਏ ਹਾਂ। Dabwali border ਬਿਲਕੁਲ ਪਿੱਛੇ ਮੇਰੇ ਹਰਿਆਣਾ ਹੈ ਔਰ ਇਸ ਬਾਰਡਰ ਨੂੰ ਵੀ ਜਿਹੜਾ ਸੀਲ ਕਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਜਿਸ ਤਰੀਕੇ ਦੇ ਨਾਲ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਨੂੰ ਬੰਦ ਕੀਤਾ ਗਿਆ ਹੈ, ਉਸੇ ਤਰੀਕੇ ਦੇ ਨਾਲ Dabwali ਇਲਾਕਾ ਹੈ ਜਿਹੜਾ Dabwali border ਹੈ, ਉਸ ਨੂੰ ਵੀ ਬੰਦ ਕੀਤਾ ਜਾਵੇਗਾ, ਜੋ ਕਿ ਤੇਰਾਂ ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਕੂਚ ਕੀਤਾ ਜਾਣਾ ਹੈ ਦਿੱਲੀ ਵੱਲ ਨੂੰ, ਤਾਂ ਉਸ ਤੋਂ ਪਹਿਲਾਂ ਦੀਆਂ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਔਰ ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚੋਂ ਜੋ ਕਿਸਾਨਾਂ ਨੇ ਕਾਲ ਦਿੱਤੀ ਸੀਗੀ, ਤੇਰਾਂ ਫਰਵਰੀ ਦੇ ਦਿਨ ਦਿੱਤੀ ਗਈ ਸੀਗੀ ਕਿ ਤੇਰਾਂ ਫਰਵਰੀ ਵਾਲੇ ਦਿਨ ਦਿੱਲੀ ਵੱਲ ਨੂੰ ਕੂਚ ਕੀਤਾ ਜਾਵੇਗਾ, ਤਾਂ ਉਸ ਤੋਂ ਪਹਿਲਾਂ ਹੀ ਜਿਹੜਾ ਹਰਿਆਣਾ ਦੇ ਵਿੱਚ ਤਿਆਰੀਆਂ ਸ਼ੁਰੂ ਹੋ ਗਈਆਂ ਸੀਗੀਆਂ ਅਤੇ ਹਰਿਆਣਾ ਦੇ ਜਿਹੜੇ ਨਾਲ ਲੱਗਦੇ ਬਾਰਡਰ ਸੀਗੇ, ਜਿਨ੍ਹਾਂ ਦੇ ਵਿੱਚੋਂ ਮੇਨ ਸਪੌਟ ਜਿਹੜੇ ਮੰਨੇ ਜਾਂਦੇ ਨੇ, ਉਹਨਾਂ ਦੇ ਵਿੱਚੋਂ Dabwali ਵੀ ਮੇਨ ਸਪੌਟ ਮੰਨਿਆ ਜਾਂਦਾ, ਜਿਵੇਂ ਕਿ ਸ਼ੰਭੂ ਬਾਰਡਰ ਹੈ ਜਾਂ ਫਿਰ ਸ਼ੰਭੂ ਬਾਰਡਰ ਤੋਂ ਇਲਾਵਾ ਖਨੌਰੀ ਬਾਰਡਰ ਜਾਂ ਹੋਰ ਬਾਕੀ ਬਾਰਡਰਸ ਨੇ, ਤਾਂ ਉਹਨਾਂ ਦੇ ਵਿੱਚ ਪਹਿਲਾਂ ਤੋਂ ਹੀ ਸਖਤੀ ਕੀਤੀ ਗਈ ਸੀਗੀ। Dabwali ਜਿਹੜਾ ਬਾਰਡਰ ਹੈ, ਉੱਥੋਂ ਵਨ ਵੇ ਚਲਾਇਆ ਗਿਆ ਹੋਇਆ ਹੈ ਔਰ ਪੰਜਾਬ ਅਤੇ ਹਰਿਆਣਾ ਦੇ ਜਿਹੜੇ ਲੋਕ ਨੇ ਜੋ ਇੱਥੋਂ ਗੁਜ਼ਰਨਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਵਨ ਵੇ ਰੂਟ ਤੋਂ ਲੰਘਾਇਆ ਜਾ ਰਿਹਾ ਹੈ ਔਰ ਇੱਥੋਂ ਆਵਾਜਾਈ ਹੈ ਜਿਹੜੀ ਹਲੇ ਚੱਲ ਰਹੀ ਹੈ। ਹਾਲਾਂਕਿ ਸ਼ੰਭੂ ਬਾਰਡਰ ਦੀ ਗੱਲ ਕੀਤੀ ਜਾਵੇ ਤਾਂ ਸ਼ੰਭੂ ਬਾਰਡਰ ਹੋ ਗਿਆ ਜਾਂ ਫਿਰ ਖਨੌਰੀ ਬਾਰਡਰ ਹੋ ਗਿਆ, ਉਹਨਾਂ ਦੇ ਵਿੱਚ ਕਈ ਜਗ੍ਹਾ ਦੇ ਵਿੱਚ ਚੈਕਿੰਗ ਵੀ ਕੀਤੀ ਜਾ ਰਹੀ ਹੈ ਲੋਕਾਂ ਦੀ। ਲੇਕਿਨ ਦੂਸਰੇ ਪਾਸੇ ਸ਼ੰਭੂ ਬਾਰਡਰ ਇੱਕ ਮੇਨ ਹੌਟਸਪੌਟ ਮੰਨਿਆ ਜਾਂਦਾ ਹੈ ਕਿ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ ਤੇ ਕਿਸਾਨਾਂ ਦੇ ਵੱਲੋਂ ਕੂਚ ਕਰਨਾ ਸ਼ੁਰੂ ਕੀਤਾ ਗਿਆ ਸੀ, ਤਾਂ ਉਸ ਵੇਲੇ ਸ਼ੰਭੂ ਬਾਰਡਰ ਤੇ ਹੀ ਸਭ ਤੋਂ ਜ਼ਿਆਦਾ ਜਿਹੜੇ ਕਿਸਾਨ ਸੀਗੇ ਇਕੱਠੇ ਹੋ ਗਏ ਸੀਗੇ। ਹਾਲਾਂਕਿ Dabwali ਇਲਾਕਾ ਜਿਹੜਾ ਉਹ ਇਲਾਕਾ ਜਿਹੜਾ ਹਰਿਆਣੇ ਦੇ ਨਾਲ ਲੱਗਦਾ ਹੈ, ਨਾਲ ਇਸ ਬਾਰਡਰ ਤੋਂ ਜਿਹੜੇ ਕਿਸਾਨ ਨੇ ਉਹ ਬਠਿੰਡਾ ਹਾਈਵੇ ਤੋਂ ਜਿਹੜਾ ਐਂਟਰ ਕਰ ਸਕਦੇ ਨੇ। ਇਸ ਕਰਕੇ ਉਸ ਤੋਂ ਪਹਿਲਾਂ ਹੀ Dabwali ਇਲਾਕੇ ਨੂੰ ਵੀ ਸੀਲ ਕਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਕਿ ਤੇਰਾਂ ਫਰਵਰੀ ਦੇ ਦਿਨ ਸੀਲ ਕੀਤਾ ਜਾਵੇ। ਔਰ ਨਾਲ ਬਲੌਕਸ ਦੇਖ ਸਕਦੇ ਹੋ ਕਿ ਸੀਮੈਂਟ ਦੇ ਬਲੌਕ ਰੱਖੇ ਗਏ ਨੇ ਔਰ ਇਸ ਦੇ ਨਾਲ ਨਾਲ ਕੰਡਿਆਲੀ ਤਾਰਾਂ ਜਿਹੜੀਆਂ ਨੇ ਉਹ ਵੀ ਲਗਾਈਆਂ ਗਈਆਂ ਨੇ। ਜਿਹੜੇ ਬੈਰੀਕੇਡ ਨੇ ਉਹਨਾਂ ਨੂੰ ਰੱਖ ਕੇ ਉੱਤੇ ਜਿਹੜੀਆਂ ਕੰਡਿਆਲੀ ਤਾਰਾਂ ਨੇ ਉਹਨਾਂ ਨੂੰ ਲਗਾਇਆ ਗਿਆ ਹੈ, ਕਿਉਂਕਿ ਪਿਛਲੀ ਵਾਰ ਜਦੋਂ ਕਿਸਾਨਾਂ ਦੇ ਵੱਲੋਂ ਕੂਚ ਕੀਤਾ ਗਿਆ ਸੀ ਤਾਂ ਤਿਆਰੀਆਂ ਜ਼ਰੂਰ ਕੀਤੀਆਂ ਗਈਆਂ ਸੀਗੀਆਂ ਰੋਕਣ ਦੇ ਲਈ ਕਿਸਾਨਾਂ ਨੂੰ, ਲੇਕਿਨ ਕਿਸਾਨ ਜਿਹੜੇ ਬੈਰੀਕੇਡਸ ਨੂੰ ਕ੍ਰਾਸ ਕਰਦਿਆਂ ਹੋਇਆਂ ਬਾਰਡਰ ਪਾਰ ਕਰ ਗਏ ਸੀ ਹਰਿਆਣੇ ਦਾ ਤੇ ਟੀਕਰੀ ਬਾਰਡਰ ਤੇ ਜਾ ਕੇ ਉਹਨਾਂ ਨੇ ਡੇਰੇ ਲਗਾਏ ਲਏ ਸੀ। ਲੇਕਿਨ ਦੂਸਰੇ ਪਾਸੇ ਜਿਹੜੇ ਕਿਸਾਨਾਂ ਦੇ ਵੱਲੋਂ ਜਿਹੜੀ ਮੰਗਾਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੇ ਵਿੱਚ ਇੱਕ ਮੰਗ ਐਮਐਸਪੀ ਤੇ ਦੂਸਰਾ ਜਿਹੜੇ ਨੌਜਵਾਨ ਸੀਗੇ ਦੋ ਹਜ਼ਾਰ ਵੀਹ ਜਿਹੜਾ ਕਿਸਾਨਾਂ ਦਾ ਅੰਦੋਲਨ ਸੀਗਾ ਉਹਦੇ ਵਿੱਚ ਪਰਚੇ ਹੋਏ ਸੀਗੇ, ਤਾਂ ਉਹਨਾਂ ਦੇ ਵਿੱਚ ਪਰਚਿਆਂ ਨੂੰ ਰੱਦ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਜਿਹੜੇ ਪੁਲਿਸ ਬਲ ਇੱਥੇ ਮੌਜੂਦ ਨੇ, ਜੇਸੀਬੀ ਇੱਥੇ ਖੜਾਈ ਗਈ ਹੈ ਔਰ ਨਾਲ ਦੀ ਨਾਲ ਵਾਟਰ ਕੈਨਨ ਗਨ ਹੈ ਜਿਹੜੀ ਉਹ ਵੀ ਇੱਥੇ ਰੱਖੀ ਹੋਈ ਹੈ। ਹੋਰ ਜਿਹੜੀਆਂ ਗਨਸ ਨੇ, ਵਾਟਰ ਕੈਨਨ ਗਨ ਜਾਂ ਫਿਰ ਦਸਤਾ ਹੈ ਜਿਹੜਾ ਉਹ ਇੱਥੇ ਖੜਾਇਆ ਗਿਆ ਹੈ ਔਰ ਨਾਲ ਦੀ ਨਾਲ ਪ੍ਰੋਪਰ ਨਿਗਰਾਨੀ ਰੱਖੀ ਜਾ ਰਹੀ ਹੈ ਇੱਥੋਂ ਆਉਣ ਜਾਣ ਵਾਲਿਆਂ ਦੀ ਔਰ ਪ੍ਰਸ਼ਾਸਨ ਮੁਸਤੈਦੀ ਦੇ ਨਾਲ ਇੱਥੇ ਖੜਿਆ ਹੋਇਆ ਹੈ। ਔਰ ਇਸ ਦੇ ਨਾਲ ਨਾਲ ਦੇਖ ਸਕਦੇ ਹੋ ਕਿ ਜਿਹੜੇ ਬਲੌਕਸ ਨੇ ਉਹਨਾਂ ਨੂੰ ਕੱਪੜੇ ਦੇ ਨਾਲ ਢਕਿਆ ਹੋਇਆ ਹੈ, ਜਿਹੜੇ ਟੈਂਟ ਹੁੰਦੇ ਨੇ ਉਹਨਾਂ ਨਾਲ ਲਗਾ ਕੇ ਬਲੌਕਸ ਨੂੰ ਢਕਿਆ ਗਿਆ ਹੈ, ਕਿਉਂਕਿ ਰਾਹਗੀਰ ਜਿਹੜੇ ਇੱਥੋਂ ਗੁਜ਼ਰਦੇ ਨੇ ਉਹਨਾਂ ਦਾ ਧਿਆਨ ਪੈਂਦਾ ਹੈ ਅਤੇ ਹਰ ਕੋਈ ਇਸ ਦੇ ਬਾਰੇ ਧਿਆਨ ਰੱਖ ਰਿਹਾ ਤੇ ਇਸ ਕਰਕੇ ਖਬਰਾਂ ਵੀ ਲਗਾਤਾਰ ਚੱਲ ਰਹੀਆਂ ਨੇ ਵੀ ਕਿਸ ਤਰੀਕੇ ਦੇ ਨਾਲ ਇਹਨਾਂ ਬੈਰੀਕੇਡਸ ਨੂੰ ਰੱਖਿਆ ਜਾ ਰਿਹਾ। ਤਾਂ ਮਿੱਟੀ ਰੱਖੀ ਗਈ ਹੈ, ਮਿੱਟੀ ਪਾਈ ਗਈ ਹੈ ਔਰ ਬੈਰੀਕੇਡਸ ਨੂੰ ਦੇਖ ਸਕਦੇ ਹੋ ਨੀਚਿਓਂ ਕਿੱਦਾਂ ਬਲੌਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜਿਵੇਂ ਕਿ ਤੁਹਾਨੂੰ ਇੱਕ ਹੋਰ ਬਾਰਡਰ ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਜਿਹਦੇ ਵਿੱਚ ਪਾਈਪਸ ਰੱਖ ਕੇ, ਬੈਰੀਕੇਡ ਬੈਰੀਕੇਡਸ ਰੱਖ ਕੇ ਅਤੇ ਸੀਮੈਂਟ ਜਿਹੜੇ ਬਲੌਕਸ ਨੇ ਉਹਨਾਂ ਨੂੰ ਰੱਖ ਕੇ ਬਲੌਕ ਕੀਤਾ ਜਾ ਰਿਹਾ ਹੈ ਜਿਹੜਾ ਰਾਸਤਾ। ਔਰ ਜਿਹੜੇ ਇਹ ਰਾਹ ਨੇ ਇਹਨਾਂ ਨੂੰ ਵੀ ਤੇਰਾਂ ਫਰਵਰੀ ਵਾਲੇ ਦਿਨ ਬਲੌਕ ਕੀਤਾ ਜਾਊਗਾ, ਅਗਰ ਕਿਸਾਨ ਜਿਹੜੇ ਇੱਧਰ ਨੂੰ ਵੱਧਦੇ ਨੇ ਤਾਂ ਉਸ ਤੋਂ ਪਹਿਲਾਂ ਪਹਿਲਾਂ। ਹਾਲਾਂਕਿ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਹਰਿਆਣਾ ਪ੍ਰਸ਼ਾਸਨ ਹੈ ਜਿਹੜਾ ਉਹ ਵੀ ਮੁਸਤੈਦੀ ਦੇ ਨਾਲ ਆਪਣਾ ਡਿਊਟੀ ਨਿਭਾ ਰਹੇ ਨੇ ਔਰ ਇਹਨਾਂ ਡਿਊਟੀ ਦੇ ਵਿੱਚ ਜਿਹੜੇ ਪ੍ਰਸ਼ਾਸਨ ਹੈ ਇੱਥੇ ਪ੍ਰੋਪਰ ਖੜਿਆ ਹੋਇਆ ਹੈ ਔਰ ਹਰੇਕ ਦਸਤਾ ਇੱਥੇ ਤਿਆਰ ਬਰ ਤਿਆਰ ਵੀ ਖੜਾ ਹੋਇਆ ਤੇ ਤੇਰਾਂ ਫਰਵਰੀ ਦਾ ਵੇਟ ਕੀਤਾ ਜਾ ਰਿਹਾ ਕਿ ਜਦੋਂ ਕਿਸਾਨ ਨੇ ਇੱਥੋਂ ਕੂਚ ਕਰਨਗੇ ਦਿੱਲੀ ਵੱਲ ਨੂੰ ਤਾਂ ਉਸ ਵੇਲੇ ਦੇ ਹਾਲਾਤ ਕੀ ਹੋਣਗੇ। ਜਿਵੇਂ ਕਿ ਦੋ ਹਜ਼ਾਰ ਵੀਹ ਦੇ ਵਿੱਚ ਦੇਖਣ ਨੂੰ ਮਿਲਿਆ ਸੀਗਾ ਕਿ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨ ਅੰਦੋਲਨ ਚੱਲਿਆ ਸੀ ਤਾਂ ਉਸ ਵੇਲੇ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਨੇ ਦਿੱਲੀ ਪਹੁੰਚੇ ਸੀਗੇ। ਲੇਕਿਨ ਜਿਹੜੀ ਤੇਰਾਂ ਫਰਵਰੀ ਦੇ ਦਿਨ ਕਿਸਾਨਾਂ ਦੇ ਵੱਲੋਂ ਜੋ ਅਲਟੀਮੇਟਮ ਦਿੱਤਾ ਗਿਆ ਸੀ ਉਸ ਵਿੱਚ ਕੁਝ ਜਥੇਬੰਦੀਆਂ ਨੇ ਜਿਹੜੀਆਂ ਦਿੱਲੀ ਵੱਲ ਨੂੰ ਕੂਚ ਕਰ ਰਹੀਆਂ ਨੇ। ਹਾਲਾਂਕਿ ਜਿਹੜੀਆਂ ਮੇਨ ਹਰਿਆਣਾ ਦੀ ਜਥੇਬੰਦੀ ਦੀ ਗੱਲ ਕੀਤੀ ਜਾਵੇ, ਚੜੂਨੀ ਗਰੁੱਪ ਹੈ, ਤਾਂ ਚੜੂਨੀ ਗਰੁੱਪ ਦੇ ਵੱਲੋਂ ਕਿਹਾ ਗਿਆ ਸੀ ਕਿ ਸਾਨੂੰ ਇਸ ਕਾਲ ਦੇ ਬਾਰੇ ਜਾਣਕਾਰੀ ਨਹੀਂ ਸੀਗੀ ਜਾਂ ਫਿਰ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਗਈ, ਇਸ ਕਰਕੇ ਅਸੀਂ ਇਸ ਜਿਹੜਾ ਅੰਦੋਲਨ ਹੈ ਉਹਦੇ ਵਿੱਚ ਨਹੀਂ ਜਾ ਰਹੇ। ਲੇਕਿਨ ਦੂਸਰੇ ਪਾਸੇ ਜਿਹੜੀ ਬਾਕੀ ਜਥੇਬੰਦੀਆਂ ਨੇ, ਲੱਖੋਵਾਲ ਗਰੁੱਪ ਹੈ, ਤਾਂ ਲੱਖੋਵਾਲ ਜਥੇਬੰਦੀ ਜਿਹੜੀ ਉਹਨਾਂ ਦਾ ਇਹ ਬਿਆਨ ਆਇਆ ਸੀ ਕਿ ਅਗਰ ਕਿਸਾਨ ਅੰਦੋਲਨ ਦੇ ਵਿੱਚ ਜਦੋਂ ਕਿਸਾਨ ਜਿਹੜੇ ਨੇ ਕੂਚ ਕਰਨਗੇ ਦੋ ਹਜ਼ਾਰ ਚੌਵੀ ਦੇ ਵਿੱਚ ਅਚਾਨਕ, ਯਾਨੀ ਕਿ ਇਸ ਤੇਰਾਂ ਫਰਵਰੀ ਨੂੰ, ਤਾਂ ਉਸ ਵੇਲੇ ਅਗਰ ਕਿਸਾਨਾਂ ਨੂੰ ਰੋਕਿਆ ਜਾਂਦਾ ਹੈ ਜਾਂ ਫਿਰ ਕਿਸੇ ਤਰੀਕੇ ਦੇ ਨਾਲ ਕੋਈ ਹਾਨੀ ਹੁੰਦੀ ਹੈ ਤਾਂ ਉਹ ਬੈਕਅਪ ਤੇ ਰਹਿਣਗੇ। ਤਾਂ ਕਿਸਾਨ ਬੈਕਅਪ ਤੇ ਰਹਿਣ ਵਾਲੇ ਨੇ ਜਥੇਬੰਦੀਆਂ ਨੇ, ਕਈ ਜਥੇਬੰਦੀਆਂ ਦੇ ਬਿਆਨ ਵੀ ਆਏ ਨੇ। ਹਾਲਾਂਕਿ ਦੂਸਰੇ ਪਾਸੇ ਜਿਹੜੀ ਗੱਲ ਕੀਤੀ ਜਾਵੇ ਕਿਸਾਨਾਂ ਦੀ ਤਾਂ ਕਿਸਾਨ ਆਪਣੀਆਂ ਮੰਗਾਂ ਮੰਗ ਰਹੇ ਨੇ। ਉਹਨਾਂ ਵਿੱਚ ਉਹਨਾਂ ਦਾ ਕਹਿਣਾ ਕਿ ਐਮਐਸਪੀ ਅਤੇ ਜਿਹੜੇ ਨੌਜਵਾਨ ਕਿਸਾਨ ਅੰਦੋਲਨ ਦੇ ਦੌਰਾਨ ਪਰਚੇ ਹੋਏ ਸੀਗੇ ਤਾਂ ਉਹਨਾਂ ਨੂੰ ਰੱਦ ਕੀਤਾ ਜਾਵੇ, ਇਹ ਮੰਗਾਂ ਕੀਤੀਆਂ ਜਾ ਰਹੀਆਂ ਨੇ। ਲੇਕਿਨ ਦੂਸਰੇ ਪਾਸੇ ਜਿਹੜੀਆਂ ਤਿਆਰੀਆਂ ਹਰਿਆਣਾ ਦੀਆਂ ਦੱਸੀਆਂ ਜਾਣ ਤਾਂ ਦਿੱਲੀ ਵੱਲ ਕੂਚ ਕਰਨ ਨੂੰ ਲੈ ਕੇ, ਕਿਸਾਨਾਂ ਨੂੰ ਰੋਕਣ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ, ਮਸ਼ੀਨਾਂ ਖੜਾਈਆਂ ਗਈਆਂ ਨੇ। ਦੂਸਰੇ ਪਾਸੇ ਬੋਰੀਆਂ ਦੇ ਵਿੱਚ ਜਿਹੜੀ ਮਿੱਟੀ ਭਰ ਕੇ ਉਹ ਵੀ ਰੱਖੀਆਂ ਗਈਆਂ ਨੇ ਤੇ ਤਾਂ ਕਿ ਅੱਗੇ ਜਿਹੜੇ ਬੈਰੀਕੇਡ ਲਗਾਏ ਜਾਣਗੇ ਜਾਂ ਫਿਰ ਬਲੌਕਸ ਲਗਾਏ ਜਾਣੇ ਨੇ ਤਾਂ ਉਹਨਾਂ ਨੂੰ ਵੀ ਰੋਕਿਆ ਜਾ ਸਕੇ, ਰਾਹ ਰੋਕਿਆ ਜਾ ਸਕੇ, ਤਾਂ ਕਿ ਅੱਗੇ ਕਿਸਾਨ ਨੇ ਜਿਹੜੇ ਉਹ ਨਾ ਵੱਧ ਸਕਣ। ਹਾਲਾਂਕਿ ਟ੍ਰੈਫਿਕ ਇਹ Dabwali ਇਲਾਕਾ ਆ, Dabwali border ਹੈ, ਜਿਸ ਬਾਰਡਰ ਦੇ ਉੱਤੇ ਟ੍ਰੈਫਿਕ ਚੱਲ ਰਹੀ ਹੈ ਹਲੇ ਔਰ ਬਲੌਕਸ ਨੇ ਜਿਹੜੇ ਉਹ ਸਾਈਡ ਤੇ ਰੱਖੇ ਹੋਏ ਨੇ। ਜਦੋਂ ਬਾਰਾਂ ਫਰਵਰੀ ਗੁਜ਼ਰੇਗੀ ਜਾਂ ਫਿਰ ਬਾਰਾਂ ਫਰਵਰੀ ਦੱਸਿਆ ਜਾ ਰਿਹਾ ਕਿ ਉਸ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਬਲੌਕ ਕੀਤਾ ਜਾਊਗਾ ਰਾਹਾਂ ਨੂੰ। ਹਾਲਾਂਕਿ ਦੂਸਰੇ ਪਾਸੇ ਜਿਹੜੇ ਪੁਲ ਦੀ ਗੱਲ ਦੱਸੀਏ, ਜਿਹੜਾ ਪੁਲ ਬਾਦਲ ਨੂੰ ਜਾ ਕੇ ਮਿਲਦਾ ਹੈ ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ, ਤਾਂ ਉਸ ਇਲਾਕੇ ਨੂੰ ਵੀ ਜਲਦੀ ਬੰਦ ਕਰਨ ਦੀ ਜਿਹੜੀ ਖਬਰ ਆ ਰਹੀ ਹੈ ਕਿ ਬੰਦ ਕਰ ਦਿੱਤਾ ਜਾਵੇਗਾ। ਲੇਕਿਨ ਜਿਹੜਾ ਇਹ ਵਾਲਾ ਬਾਰਡਰ ਹੈ, Dabwali border ਹੈ, ਇਸ ਬਾਰਡਰ ਨੂੰ ਲੈ ਕੇ ਇਨਫੋਰਮੇਸ਼ਨ ਇਹ ਹੁਣ ਤੱਕ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਕਿ ਇਸ ਬਾਰਡਰ ਨੂੰ ਜਿਹੜਾ ਸੀਲ ਕਰ ਦਿੱਤਾ ਜਾਵੇਗਾ ਬਹੁਤ ਜਲਦੀ, ਲੇਕਿਨ ਉਸ ਤੋਂ ਪਹਿਲਾਂ ਤਿਆਰੀਆਂ ਕੀਤੀਆਂ ਜਾ ਚੁੱਕੀਆਂ ਨੇ। ਜਿਵੇਂ ਕਿ ਤੇਰਾਂ ਫਰਵਰੀ ਨੂੰ ਕਿਸਾਨਾਂ ਨੇ ਅੱਗੇ ਵਧਣਾ ਹੈ, ਤਾਂ ਉਸ ਤੋਂ ਪਹਿਲਾਂ ਹੀ ਪ੍ਰਸ਼ਾਸਨ ਵੀ ਮੁਸਤੈਦ ਹੈ, ਹਰਿਆਣਾ ਪ੍ਰਸ਼ਾਸਨ ਹੈ ਜਿਹੜਾ, ਔਰ ਨਾਲ ਦੀ ਨਾਲ ਬੈਰੀਕੇਡਸ ਨੇ ਜਿਹੜੇ ਉਹ ਵੀ ਪਹਿਲਾਂ ਤਿਆਰ ਕਰ ਲਏ ਗਏ ਨੇ। ਇਹਨਾਂ ਦੇ ਵਿੱਚ ਤੁਸੀਂ ਨਜ਼ਦੀਕ ਤੋਂ ਤੁਹਾਨੂੰ ਇੱਕ ਵਾਰ ਫਿਰ ਤੋਂ ਨਜ਼ਰ ਮਰਾ ਦਿੰਦੇ ਆ ਕਿ ਇਹ ਜਿਹੜੇ ਬੈਰੀਕੇਡਸ ਨੇ, ਇਹਨਾਂ ਬੈਰੀਕੇਡਸ ਦੇ ਉੱਤੇ ਜਿਵੇਂ ਪਹਿਲਾਂ ਬੈਰੀਕੇਡਸ ਸੀ ਉਹ ਇਕੱਲੇ ਬੈਰੀਕੇਡ ਸੀਗੇ, ਲੇਕਿਨ ਉਹਨਾਂ ਬੈਰੀਕੇਡਸ ਦੇ ਉੱਤੋਂ ਟਰੈਕਟਰ ਜਿਹੜੇ ਗੁਜ਼ਰ ਗਏ ਸੀਗੇ ਔਰ ਬੈਰੀਕੇਡਸ ਜਿਹੜੇ ਨੌਜਵਾਨ ਉਸ ਵੇਲੇ ਕਿਸਾਨ ਮੌਜੂਦ ਸੀ ਉਹਨਾਂ ਨੇ ਖਦੇੜ ਦਿੱਤੇ ਸੀ। ਲੇਕਿਨ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਜਾਲੀਆਂ ਲਗਾਈਆਂ ਗਈਆਂ ਨੇ ਔਰ ਕੰਡਿਆਲੀ ਤਾਰ ਲਗਾਈ ਗਈ ਹੈ। ਇਸ ਦੇ ਨਾਲ ਨਾਲ ਬਲੌਕਸ ਰੱਖੇ ਗਏ ਨੇ ਤਾਂ ਕਿ ਜਿਹੜੇ ਕਿਸਾਨ ਨੇ ਅੱਗੇ ਨਾ ਵੱਧ ਸਕਣ ਤੇ ਉਹਨਾਂ ਦੀ ਉੱਥੇ ਚਾਲ ਹੈ ਜਿਹੜੀ ਧੀਮੀ ਕਰ ਸਕਣ, ਜਿਹੜੀ ਚਾਲ ਹੈ ਉਸ ਨੂੰ ਸਲੋ ਕੀਤਾ ਜਾ ਸਕੇ ਤੇ ਉਹਨਾਂ ਨੂੰ ਰੋਕਿਆ ਜਾ ਸਕੇ ਉਸ ਜਗ੍ਹਾ ਦੇ ਉੱਤੇ ਤਾਂ ਕਿ ਅੱਗੇ ਵਧਣ ਨਾ। ਲੇਕਿਨ ਦੂਸਰੇ ਪਾਸੇ ਕਿਸਾਨਾਂ ਦਾ ਕਹਿਣਾ ਹੈ ਕਿ ਤੇਰਾਂ ਫਰਵਰੀ ਦੇ ਦਿਨ ਜੋ ਜਥੇਬੰਦੀਆਂ ਨੇ ਕਾਲ ਦਿੱਤੀ ਹੈ ਕਿ ਤੇਰਾਂ ਫਰਵਰੀ ਦੇ ਦਿਨ ਅੱਗੇ ਜਾਣਗੇ, ਤਾਂ ਉਹ ਦੇਖਣਾ ਬਣਦਾ ਕਿ ਤੇਰਾਂ ਫਰਵਰੀ ਵਾਲੇ ਦਿਨ ਜਿਹੜੇ ਹਾਲਾਤ ਹੋਣਗੇ ਇਹਨਾਂ ਬਾਰਡਰਾਂ ਦੇ ਉੱਤੇ ਕੀ ਹੋਣਗੇ, ਕਿਉਂਕਿ ਪਿਛਲੀ ਵਾਰੀ ਜਿਹੜੇ ਕਿਸਾਨਾਂ ਦੇ ਵੱਲੋਂ ਲੱਖਾਂ ਦੀ ਗਿਣਤੀ ਦੇ ਵਿੱਚ ਅੱਗੇ ਵਧੇ ਸੀਗੇ ਤੇ ਅੱਗੇ ਵਧਦੇ ਹੋਏ ਕਿਸਾਨ ਨੇ ਜਿਹੜੇ ਪਹੁੰਚ ਚੁੱਕੇ ਸੀਗੇ। ਤਾਂ ਹੁਣ ਇਹ ਜਿਹੜਾ ਪਿੱਛੇ ਹਾਈਵੇ ਬਠਿੰਡਾ ਹਾਈਵੇ ਹੈ, ਔਰ ਬਠਿੰਡੇ ਹਾਈਵੇ ਤੋਂ ਪਹਿਲਾਂ ਜੇ ਤਸਵੀਰਾਂ ਦਿਖਾਈਆਂ ਨੇ ਕਿ ਤੇਰਾਂ ਫਰਵਰੀ ਤੋਂ ਪਹਿਲਾਂ ਇਹ ਬਾਰਡਰ ਹੈ ਜਿਹੜਾ ਵਨ ਵੇ ਚਲਾਇਆ ਗਿਆ ਹੋਇਆ ਤੇ ਇਸ ਤੋਂ ਟ੍ਰੈਫਿਕ ਜਿਹੜੀ ਗੁਜ਼ਰ ਰਹੀ ਹੈ। ਲੇਕਿਨ ਬਹੁਤ ਜਲਦ ਇਸ ਬਾਰਡਰ ਨੂੰ ਵੀ ਦੱਸਿਆ ਜਾ ਰਿਹਾ ਕਿ ਬੰਦ ਕੀਤਾ ਜਾ ਸਕਦਾ ਹੈ, ਕਿਉਂਕਿ ਜੋ ਕਿਸਾਨਾਂ ਦੇ ਵੱਲੋਂ ਪਹਿਲਾਂ ਅਲਟੀਮੇਟਮ ਦੇ ਦਿੱਤਾ ਗਿਆ ਹੈ ਕਿ ਤੇਰਾਂ ਫਰਵਰੀ ਦੇ ਦਿਨ ਕੂਚ ਕੀਤਾ ਜਾਵੇਗਾ ਦਿੱਲੀ ਵੱਲ ਨੂੰ। ਸੋ ਵਧੇਰੀ ਅਪਡੇਟਸ ਜੋ Daily Post Punjabi ਦੇ ਨਾਲ, ਕੈਮਰਾ ਪਰਸਨ ਹੈਪੀ ਗਰੇਵਾਲ ਦੇ ਨਾਲ ਗੁਰਦੀਪ ਸਿੰਘ ਲੰਮੇ।